ਸਰ, ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ, ਉਹਨਾਂ ਨਾਲ ਤੁਹਾਡਾ ਪਹਿਲਾਂ ਕੋਈ ਲਾਗਤ ਸੀਗੀ ਜਾਂ ਫਿਰ ਅਨਨੋਨ ਬੰਦੇ ਸੀਗੇ?
ਨਹੀਂ, ਉਹਨਾਂ ਨਾਲ ਤਾਂ ਮੇਰਾ ਕੋਈ ਨਹੀਂ ਹੈਗਾ ਸੀਗਾ, ਉਹਨਾਂ ਨਾਲ ਕੋਈ ਕੋਈ ਲੈਣ ਦੇਣ ਵੀ ਨਹੀਂ ਸੀ, ਨਾ ਕੋਈ ਉਹਨਾਂ ਨਾਲ ਕੋਈ ਫੈਸਲਾ ਸੀਗਾ। ਪਰ ਲੇਕਿਨ ਜਿੰਨਾ ਸੀਗਾ ਉਹਨਾਂ ਮੇਰਾ ਰਾਜ਼ੀਨਾਮਾ ਵੀ ਹੋ ਗਿਆ ਸੀਗਾ, ਉਹਨਾਂ ਨਾਲ ਬੈਠਾ ਵੀ ਸੀਗਾ। ਲੇਕਿਨ ਮੇਰੇ ਉਹਨਾਂ ਨੇ ਮੈਨੂੰ ਇਹ ਇਨਸਾਫ ਚਾਹੀਦਾ ਵੀ ਉਹਨਾਂ ਨੇ ਕਿਉਂ ਮੇਰੇ
ਸਰ, ਉਹਨਾਂ ਨੂੰ ਬੁਲਾਇਆ ਕਿ ਸਰ, ਉਹਨਾਂ ਦਾ ਕਹਿਣਾ ਸੀਗਾ ਕਿ ਅ, ਪੰਚਾਇਤ ਜਿਹੜੀ ਉਹਨਾਂ ਦੀ ਕੀਤੀ ਸੀਗੀ ਉਹ ਹੋਰ ਕਿਸੇ ਨਾਲ ਸੀਗੀ ਤੇ ਜਿਹੜੇ ਨੌਜਵਾਨ ਨੇ ਇੱਕਦਮ ਅ, ਜਿਹੜਾ ਹਮਲਾ ਕੀਤਾ, ਕੀ ਇਹ ਅ, ਸਹੀ ਕਹਿ ਰਹੇ ਹਨ ਜਾਂ ਫਿਰ?
ਇਸ ਤਰ੍ਹਾਂ ਹੋਈ ਆ। ਇਹ ਤਾਂ ਪੰਚਾਇਤ ਵਾਲੇ ਤੁਹਾਨੂੰ ਦੱਸਣਗੇ ਭਾਈ ਸਾਰਾ ਕੁਛ ਵੀ ਕਿਹਨੇ ਕੀਤੀ ਤੇ ਕਿਹਨੇ ਨਹੀਂ ਕੀਤੀ ਪੰਚਾਇਤ।
ਜੀ ਜੀ
ਉਹਨਾਂ ਨੇ ਇਹ ਆਖਿਆ ਕਿ ਜਿਨ੍ਹਾਂ ਨੇ ਸਾਡੇ ਤੇ ਹਮਲਾ ਕੀਤਾ ਔਰ ਮੌਜੂਦ ਤੁਸੀਂ ਵੀ ਉਹਨਾਂ ਦੇ ਵਿੱਚ ਸੀ, ਇਹਨਾਂ ਨਾਲ ਸਾਡਾ ਕੋਈ ਮਸਲਾ ਨਹੀਂ ਸੀ, ਸਾਡੀ ਪੰਚਾਇਤ ਜਿਹੜੀ ਮੌਜੂਦਾ ਸੀ ਕਿਸੇ ਹੋਰ ਨਾਲ ਸੀ।
ਕਿਸੇ ਹੋਰ
ਨਹੀਂ, ਹੋਰ ਨਾਲ ਨਹੀਂ ਸੀ, ਉਹ ਸਾਡੇ ਨਾਲ ਵੀ ਸੀ ਭਾਜੀ,
ਤੁਹਾਡੇ ਨਾਲ?
ਤੁਹਾਡੇ ਨਾਲ ਹੀ ਸੀ।
ਸਾਡੇ ਸਾਡੇ ਥਰੂ ਸੀ। ਹਾਂ, ਹਾਂਜੀ।
ਅੱਛਾ ਜੀ।
ਨਵਾਂ ਪਿੰਡ ਸ਼ੋਂਕੀਆ ਤੋਂ ਮਾਮਲਾ ਸਾਹਮਣੇ ਆਇਆ, ਜਿੱਥੇ ਸਿਵਲ ਹਸਪਤਾਲ ਵਿਖੇ ਦੋਨਾਂ ਧਿਰਾਂ ਦਾ ਇੱਕ ਇੱਕ ਬੰਦਾ ਜਿਹੜਾ ਦਾਖਲ ਹੋ ਚੁੱਕਾ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਦੋਨੇ ਹੀ ਨੌਜਵਾਨ ਜਿਹੜੇ ਆ ਉਹ ਇੱਕ ਦੂਜੇ ਧਿਰ ਦੇ ਉੱਤੇ ਇਲਜ਼ਾਮ ਲਗਾ ਰਹੇ ਹਨ। ਤੇ ਕੀ ਹੈ ਪੂਰਾ ਮਾਮਲਾ, ਦੇਖੋ ਇਸ ਵੀਡੀਓ ਨੂੰ ਤਾਂ ਸ਼ੇਅਰ ਕਰ ਦਿਓ ਜੀ। ਦੋਨੇ ਪੱਖ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
ਇਹ ਜਿਹੜੀ ਵਾਰਦਾਤ ਦਾ ਤੁਹਾਨੂੰ ਕੱਲ੍ਹ ਸਾਹਮਣਾ ਕਰਨਾ ਪਿਆ ਤੇ ਕਿੱਥੇ ਤੁਹਾਡੇ ਨਾਲ ਪੇਸ਼ ਆਈ, ਇਹ ਦੱਸੋ।
ਜੀ। ਇਹ ਪਿੰਡ ਨਵਾਂ ਪਿੰਡ ਸ਼ੌਂਕੀਆਂ, ਮੇਰਾ ਨਵਾਂ ਪਿੰਡ ਸ਼ੌਂਕੀਆਂ ਰਹਿਣ ਵਾਲਾ ਅਤੇ ਹਰਬੰਸ ਲਾਲ ਨਾਮ ਆ, ਫਾਦਰ ਦਾ ਨਾਮ ਸਰਜੀਤ ਰਾਮ ਆ। ਅਤੇ ਜਦ ਕਿ ਮੇਰੇ ਪਿੰਡ ਹੀ ਵਿੱਚ ਸੀਗਾ, ਥੋੜ੍ਹਾ ਬਹੁਤਾ ਹੀ ਝਗੜਾ ਸੀਗਾ, ਕੋਈ ਐਡਾ ਜ਼ਿਆਦਾ ਨਹੀਂ ਸੀ। ਔਰ ਜਿਹਨਾਂ ਦੇ ਨਾਲ ਸੀ ਮੇਰਾ, ਉਹਨਾਂ ਦਾ ਚਲੋ ਫੈਸਲਾ ਹੋ ਗਿਆ ਸੀਗਾ, ਪਰ ਜਿਨ੍ਹਾਂ ਨਾਲ ਮੇਰਾ ਨਹੀਂ ਸੀ ਕੋਈ, ਉਹਨਾਂ ਨੇ ਆਣ ਕੇ ਮਤਲਬ ਮੇਰੇ ਉਹਨਾਂ ਨੇ ਮੇਰੇ ਪੰਚ ਮਾਰੇ ਆ, ਜਦ ਕਿ ਉਹਨਾਂ ਨਾਲ ਮੇਰਾ ਕੋਈ ਝਗੜਾ ਵੀ ਨਹੀਂ ਸੀਗਾ। ਉਹਨਾਂ ਨੇ ਨਜਾਇਜ਼ ਮੈਨੂੰ ਆਣ ਕੇ ਪੰਚਾਇਤ ਦੀ ਮੌਜੂਦਗੀ ਦੇ ਵਿੱਚ ਮੇਰੇ ਉਹਨਾਂ ਨੇ ਪੰਚ ਮਾਰੇ ਆ।
ਵੀ ਕਿੰਨੇ ਅਹ, ਪੰਚਾਇਤੀ ਮੈਂਬਰ ਮੌਜੂਦ ਸਨ ਜਦੋਂ ਤੁਹਾਡੇ ਤੇ ਹਮਲਾ ਹੋਇਆ?
ਪੰਚਾਇਤੀ ਸਰਪੰਚ ਸਾਹਿਬ ਸੀਗੇ ਔਰ ਸੀਗੇ ਦਰਸ਼ਨ ਲਾਲ ਅਤੇ ਪ੍ਰਭਜੋਤ ਪੰਚ ਸੀਗੇ, ਹੋਰ ਸੀਗੇ ਮੌਜੂਦਾ ਉੱਥੇ।
ਮਤਲਬ ਤੁਹਾਡੇ ਕਹਿਣ ਤੋਂ ਭਾਵ ਕਿ ਪੂਰੀ ਪੰਚਾਇਤ ਦੀ ਮੌਜੂਦਗੀ ਵਿੱਚ ਤੁਹਾਡੇ ਤੇ ਇਹ ਜਿਹੜਾ ਹਮਲਾ ਹੋਇਆ।
ਜੀ ਜੀ।
ਔਰ ਤੇ ਕੀ ਹਥਿਆਰ ਸੀ ਉਹਨਾਂ ਤੋਂ ਜਿਹੜੇ ਤੁਹਾਡੇ ਉਹਨਾਂ ਨੇ ਮਾਰੇ ਸਿਰ ਦੇ ਵਿੱਚ?
ਉਹਨਾਂ ਦੇ ਹਥਿਆਰ ਸੀਗੇ, ਪੰਚ ਮਾਰਿਆ ਮੇਰੇ ਸਿਰ ਦੇ ਵਿੱਚ।
ਸਰ, ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ, ਉਹਨਾਂ ਨਾਲ ਤੁਹਾਡਾ ਪਹਿਲਾਂ ਕੋਈ ਲਾਗਤ ਸੀਗੀ ਜਾਂ ਫਿਰ ਅਨਨੋਨ ਬੰਦੇ ਸੀਗੇ?
ਨਹੀਂ, ਉਹਨਾਂ ਨਾਲ ਤਾਂ ਮੇਰਾ ਕੋਈ ਨਹੀਂ ਹੈਗਾ ਸੀਗਾ, ਉਹਨਾਂ ਨਾਲ ਕੋਈ ਕੋਈ ਲੈਣ ਦੇਣ ਵੀ ਨਹੀਂ ਸੀ, ਨਾ ਕੋਈ ਉਹਨਾਂ ਨਾਲ ਕੋਈ ਫੈਸਲਾ ਸੀਗਾ। ਪਰ ਲੇਕਿਨ ਜਿੰਨਾ ਸੀਗਾ ਉਹਨਾਂ ਮੇਰਾ ਰਾਜ਼ੀਨਾਮਾ ਵੀ ਹੋ ਗਿਆ ਸੀਗਾ, ਉਹਨਾਂ ਨਾਲ ਬੈਠਾ ਵੀ ਸੀਗਾ। ਲੇਕਿਨ ਮੇਰੇ ਉਹਨਾਂ ਨੇ ਮੈਨੂੰ ਇਹ ਇਨਸਾਫ ਚਾਹੀਦਾ ਵੀ ਉਹਨਾਂ ਨੇ ਕਿਉਂ ਮੇਰੇ
ਸਰ, ਉਹਨਾਂ ਨੂੰ ਬੁਲਾਇਆ ਕਿ ਪੰਚਾਇਤ ਤੁਹਾਡੀ ਕਿਸੇ ਹੋਰ ਦੇ ਨਾਲ ਸੀਗੀ, ਪਰ ਉਹਨਾਂ ਨੂੰ ਮੌਕੇ ਤੇ ਕਿਹਨੇ ਬੁਲਾਇਆ ਸੀ?
ਹਾਂਜੀ, ਉਹਨਾਂ ਨੇ ਉਹਨਾਂ ਨੂੰ ਬੁਲਾਇਆ ਸੀਗਾ, ਉਹ ਪੰਚਾਇਤ ਵਾਲਿਆਂ ਨੇ ਬੁਲਾਇਆ ਹੋ ਸਕਦਾ ਜਾਂ ਉਹਨਾਂ ਨੇ ਕਿਸੇ ਨੇ ਬੁਲਾਇਆ ਹੋਊਗਾ।
ਜਿਨ੍ਹਾਂ ਬੰਦਿਆਂ ਨੇ ਤੁਹਾਡੇ ਤੇ ਹਮਲਾ ਕੀਤਾ, ਕੀ ਤੁਸੀਂ ਉਹਨਾਂ ਨੂੰ ਪਹਿਚਾਣਦੇ ਹੋ?
ਹਾਂਜੀ।
ਤੁਹਾਨੂੰ ਨਾਂ ਪਤਾ ਉਹਨਾਂ ਦੇ?
ਹਾਂਜੀ ਹਾਂਜੀ।
ਤੁਹਾਡੇ ਪਿੰਡ ਦੇ ਹੀ ਨੇ?
ਪਿੰਡ ਦਾ ਹੀ।
ਕੀ ਨਾਂ, ਸਾਰੇ ਦੇ ਨਾਂ ਦੱਸੋ।
ਉਹਨਾਂ ਦਾ ਨਾਮ ਹੈਗਾ ਪਰਮਜੀਤ ਸਨ of Baldev Ram, ਇੱਕ ਜਸਵਿੰਦਰ ਸਨ of Baldev Ram, ਇੱਕ ਹੈਗਾ ਰੋਹਿਤ ਸਨ of Paramjit, ਇੱਕ ਸੁਖਵਿੰਦਰ ਸਨ of Pyara Lal ਔਰ ਇੱਕ ਨਾਮ ਸੀਗਾ ਮੋਹਿਤ ਸਨ of Paramjit.
ਸੋ ਦੇਖਿਆ ਜਾਵੇ ਤੇ ਤ- ਜਿਹੜੀਆਂ ਸੱਟਾਂ ਤੁਹਾਡੇ ਸਿਰ 'ਚ ਲੱਗੀਆਂ ਨੇ, ਇਸ ਤੋਂ ਇਲਾਵਾ ਵੀ ਕਿਤੇ ਉਹਨਾਂ ਨੇ ਮਾਰਿਆ ਤੁਹਾਡੇ ਬੋਡੀ?
ਮੇਰੇ ਬੋਡੀ 'ਤੇ ਜੀ ਚ- ਤੰਗਲੀਆਂ ਮਾਰੀਆਂ ਜੀ, ਤੰਗਲੀਆਂ ਮਾਰੀਆਂ ਉਹਨੇ।
ਸਰ, ਕੀ ਕੁਛ ਉਹਨਾਂ ਦੀ ਕੁਛ ਕਿਹਾ ਮੌਕੇ ਤੇ ਤੁਹਾਨੂੰ ਕੁਛ?
ਹਾਂਜੀ, ਗਾਲੀ ਗਲੋਚ ਵੀ ਬਹੁਤ ਕੀਤਾ, ਕੁੱਟਿਆ ਵੀ ਬਹੁਤ ਜ਼ਿਆਦਾ।
ਕੀ ਕਹਿ ਰਹੇ?
ਮੈਂ ਇਕੱਲਾ ਹੀ ਸੀਗਾ ਜੀ।
ਸੋ ਜਿਸ ਸਮੇਂ ਤੁਹਾਡੇ ਤੇ ਉਹ ਅ, ਵਿਅਕਤੀ ਹਮਲਾ ਕਰ ਰਹੇ ਸਨ, ਕੋਈ ਬਚਾਅ ਪੱਖ ਵਿੱਚ ਕੋਈ ਤੁਹਾਡੇ ਪੰਚਾਇਤੀ ਮੈਂਬਰ ਜਾਂ ਕੋਈ ਹੋਰ ਨਹੀਂ ਆਇਆ ਅੱਗੇ?
ਜੀ। ਹਾਂਜੀ, ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਜੀ।
ਉਹਨਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ?
ਇੱਕ ਕੁਲਵੰਤ ਨਾਂ ਦਾ ਮੁੰਡਾ ਸੀਗਾ ਸਰਪੰਚ ਸਾਹਿਬ ਦਾ, ਇੱਕ ਸੀਗਾ ਸਰਪੰਚ ਸਾਹਿਬ ਆਪ ਵੀ ਸੀਗੇ। ਚਲੋ ਇਹਨਾਂ ਹਟਾਇਆ ਸੀਗਾ, ਪਰ ਲੇਕਿਨ ਉਹਨਾਂ ਦੀ ਮੌਜੂਦਗੀ ਦੇ ਵਿੱਚ ਇਹਨਾਂ ਨੇ ਮੇਰੇ ਨਜਾਇਜ਼ ਮਾਰੀਆਂ ਜੀ।
ਸਰ, ਇਸ ਮਾਮਲੇ ਦੇ ਵਿੱਚ ਪੰਚਾਇਤ ਦਾ ਹੁਣ ਤੁਹਾਡੇ ਹੱਕ ਦੇ ਵਿੱਚ ਹੈ ਜਾਂ ਫਿਰ ਮਤਲਬ ਪੰਚਾਇਤ ਦਾ ਕੀ ਰਵੱਈਆ ਇਸ ਮਾਮਲੇ ਵਿੱਚ ਜਿਹੜੇ ਤੁਹਾਡੇ ਸੱਟ ਲੱਗੀਆਂ?
ਮੈਂ ਤਾਂ ਪੰਚਾਇਤ ਨੂੰ ਇਹ ਕਹਿ ਰਿਹਾ ਜੀ, ਮੈਨੂੰ ਇਨਸਾਫ ਦਿੱਤਾ ਜਾਵੇ।
ਕੋਈ ਸਰਪੰਚ ਪੰਚ ਤੁਹਾਨੂੰ ਇੱਥੇ ਮਿਲਣ ਆਇਆ?
ਹਾਂਜੀ, ਮਿਲਣ ਆਇਆ ਸੀ।
ਸੋ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ?
ਪੁਲਿਸ ਪ੍ਰਸ਼ਾਸਨ ਤੋਂ ਮੰਗ ਇਹ ਆ ਕਿ ਮੈਨੂੰ ਇਨਸਾਫ ਦਿੱਤਾ ਜਾਵੇ, ਕਿਉਂ ਮੇਰਾ ਇੱਕ ਛੋਟਾ ਜਿਹਾ ਬੱਚਾ ਆ, ਮੈਂ ਬਹੁਤ ਮਤਲਬ ਇਕੱਲਾ ਹੀ ਹਾਂ ਜੀ।
ਧੰਨਵਾਦ ਜੀ।
ਧੰਨਵਾਦ ਜੀ।
ਅ, ਹਾਂਜੀ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਵੀਰ, ਕੀ ਨਾਂ ਹੈ ਤੁਹਾਡਾ?
ਜਸਵਿੰਦਰ।
ਵੀ ਤੁਹਾਡੇ ਤੇ ਇੱਕ ਨਾ ਹਰਬੰਸ ਲਾਲ ਔਰ ਸਨ of Surjit Singh ਹੋਣਾ ਦਾ ਨਾਂ ਦਾ ਅ, ਇੱਕ ਸ਼ਖਸ ਹੈ, ਜਿਨ੍ਹਾਂ ਨੇ ਮਤਲਬ ਇਸੇ ਸਿਵਲ ਹਸਪੀਟਲ ਵਿੱਚ ਐਡਮਿਟ ਹੈਗੇ ਨੇ। ਸੋ ਤੁਹਾਡੇ ਤੇ ਇਲਜ਼ਾਮ ਹੈਗਾ ਕਿ ਤੁਸੀਂ ਤੁਹਾਨੂੰ ਸਮੇਤ ਚਾਰ ਪੰਜ ਵਿਅਕਤੀਆਂ ਨੇ ਉਹਨਾਂ ਤੇ ਹਮਲਾ ਕੀਤਾ।
ਹਾਂਜੀ ਹਾਂਜੀ। ਇਸ ਤੋਂ ਪਹਿਲਾਂ ਭਾਜੀ ਮੈਨੂੰ ਦੋ ਤਿੰਨ ਦਿਨ ਪਹਿਲਾਂ ਇਹਨਾਂ ਨੇ ਨਾ ਪੰਜਾਂ ਬੰਦਿਆਂ ਨੇ ਮੈਨੂੰ ਘੇਰਿਆ ਵਾ ਦਰਬਾਰ ਬਾਬਾ ਭੋਲਾ ਪੀਰ ਦੇ ਮੂਹਰੇ।
ਅੱਛਾ ਜੀ।
ਮੈਂ ਉੱਥੇ ਰੋਟੀ ਫੜਾਉਣ ਗਿਆ ਸੀ, ਉੱਥੇ ਬੰਦਾ ਰੱਖਿਆ ਸੀ ਆਪਣਾ, ਠੀਕ ਹੈ। ਮੇਰਾ ਮੋਟਰਸਾਈਕਲ ਸਟਾਰਟ ਸੀ। ਉਸ ਤੋਂ ਪ ਇਹਨਾਂ ਨੇ ਆਉਂਦਿਆਂ ਨੇ ਮੈਨੂੰ ਗਾਲਾਂ ਵਾਲਾ ਹੀ ਹੋ ਗਿਆ ਮੇਰੇ ਨਾਲ। ਮੈਂ ਮੋਟਰਸਾਈਕਲ ਕੱਢਿਆ ਆਪਣਾ, ਨਿਕਲ ਗਿਆ ਆਪਣੀ ਜਾਨ ਬਚਾ ਕੇ।
ਅੱਛਾ।
ਉਸ ਤੋਂ ਬਾਅਦ ਪੰਮਾ ਸੀ ਮੁੰਡਾ, ਯਾਰ ਦੋਸਤ ਮੇਰਾ, ਉਹਦੇ ਨਾਲ ਇਹ ਤਿੰਨ ਪੰਜ ਇਹਨਾਂ ਨੇ ਕੀਤੀ ਆ। ਉਹ ਕਹਿ ਰਹੇ ਵੋਟਾਂ ਦਾ ਇੱਦਾਂ ਇੱਦਾਂ ਪ੍ਰੋਬਲਮ ਆ ਵੀ ਵੋਟਾਂ 'ਚ ਤੂੰ ਸਾਡੀ ਮਦਦ ਨਹੀਂ ਕੀਤੀ। ਉਹਨੂੰ ਤਾਂ ਇਹਨਾਂ ਨੇ ਉਹ ਵੀ ਦਿਖਾਇਆ ਵਾ, ਰਾਵਟ ਰੂਟ ਵੀ ਸੀ ਇਹਨਾਂ ਕੋਲ, ਠੀਕ ਹੈ। ਉਸ ਤੋਂ ਬਾਅਦ ਇਹ ਕਹਿੰਦੇ ਵੀ ਤੁਸੀਂ।
ਦਰ- ਦਰਬਾਰ ਨਜ਼ਦੀਕ ਤੁਹਾਨੂੰ ਇਹਨਾਂ ਨੇ ਘੇਰਾ, ਹਰਬੰਸ ਲਾਲ ਸੀਗੇ ਨਾਲ?
ਹਾਂ ਹਾਂਜੀ ਹਾਂਜੀ ਬਿਲਕੁਲ ਨਾਲ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਤੂੰ ਤੂੰ ਉਹ ਤੋਂ ਨਿਕਲ ਗਿਆ ਵਾ, ਵੀ ਹੁਣ ਤੇਰੇ ਮਾਰ ਲਈਏ। ਉਹ ਕਹਿੰਦਾ ਹਿੰਮਤ ਹੈਗੀ ਤਾਂ ਮਾਰ ਲਓ, ਠੀਕ ਹੈ। ਉਸ ਤੋਂ ਬਾਅਦ ਅਸੀਂ ਬਾਅਦ 'ਚ ਪੰਚਾਇਤ 'ਚ ਭਾਜੀ ਗੱਲਬਾਤ ਕਰਨ ਗਏ ਇਸੇ ਇਸੇ ਤਰੀਕੇ 'ਚ। ਪੰਚਾਇਤ ਨੂੰ ਦੱਸਿਆ, ਪੰਚਾਇਤ ਵਾਲਿਆਂ ਨੇ ਸਾਡੇ ਕੋਲ ਟਾਈਮ ਲਿਆ, ਫਿਰ ਕੱਲ੍ਹ ਇਕੱਠੇ ਹੋਏ ਹਾਂ। ਉਸ ਤੋਂ ਬਾਅਦ ਤੂੰ ਤੂੰ ਮੈਂ ਹੋ ਗਈ ਇਸ ਤਰ੍ਹਾਂ ਵੀ ਇਹਨੇ ਆਪਣੇ ਮੇਰੇ ਬ੍ਰਦਰ ਨੂੰ ਕਹਿੰਦਾ ਵੀ ਜਾਕਟ ਲਾ ਕੇ ਆ ਜਾ, ਕਹਿੰਦਾ ਦੇਖ ਲਾ ਪੰਚਾਇਤ 'ਚ।
ਕੀ ਨਹੀਂ ਕਿਹਾ ਸਰ ਇੱਦਾਂ?
ਹਰਬੰਸ ਲਾਲ ਨੇ ਭਾਜੀ।
ਜਿਹੜੇ ਐਡਮਿਟ?
ਹਾਂਜੀ ਹਾਂਜੀ, ਇਸ ਤੋਂ ਅਗਾਂਹ ਤੂੰ ਤੂੰ ਮੈਂ ਹੋ ਕੇ ਗੱਲ ਵੱਧ ਗਈ ਭਾਜੀ, ਇਸ ਤਰ੍ਹਾਂ ਹੋਈ ਆ।
ਸਰ, ਉਹਨਾਂ ਦਾ ਕਹਿਣਾ ਸੀਗਾ ਕਿ ਅ, ਪੰਚਾਇਤ ਜਿਹੜੀ ਉਹਨਾਂ ਦੀ ਕੀਤੀ ਸੀਗੀ ਉਹ ਹੋਰ ਕਿਸੇ ਨਾਲ ਸੀਗੀ ਤੇ ਜਿਹੜੇ ਨੌਜਵਾਨ ਨੇ ਇੱਕਦਮ ਅ, ਜਿਹੜਾ ਹਮਲਾ ਕੀਤਾ, ਕੀ ਇਹ ਅ, ਸਹੀ ਕਹਿ ਰਹੇ ਹਨ ਜਾਂ ਫਿਰ?
ਇਹ ਤਾਂ ਪੰਚਾਇਤ ਵਾਲੇ ਤੁਹਾਨੂੰ ਦੱਸਣਗੇ ਭਾਜੀ ਸਾਰਾ ਕੁਛ ਵੀ ਕਿਹਨੇ ਕੀਤੀ ਅਤੇ ਕਿਹਨੇ ਨਹੀਂ ਕੀਤੀ ਪੰਚਾਇਤ।
ਜੀ ਜੀ
ਉਹਨਾਂ ਨੇ ਇਹ ਆਖਿਆ ਕਿ ਜਿਨ੍ਹਾਂ ਨੇ ਸਾਡੇ ਤੇ ਹਮਲਾ ਕੀਤਾ ਔਰ ਮੌਜੂਦ ਤੁਸੀਂ ਵੀ ਉਹਨਾਂ ਦੇ ਵਿੱਚ ਸੀ, ਇਹਨਾਂ ਨਾਲ ਸਾਡਾ ਕੋਈ ਮਸਲਾ ਨਹੀਂ ਸੀ, ਸਾਡੀ ਪੰਚਾਇਤ ਜਿਹੜੀ ਮੌਜੂਦਾ ਸੀ ਕਿਸੇ ਹੋਰ ਨਾਲ ਸੀ।
ਕਿਸੇ ਹੋਰ
ਨਹੀਂ, ਹੋਰ ਨਾਲ ਨਹੀਂ ਸੀ, ਉਹ ਸਾਡੇ ਨਾਲ ਵੀ ਸੀ ਭਾਜੀ,
ਤੁਹਾਡੇ ਨਾਲ?
ਤੁਹਾਡੇ ਨਾਲ ਹੀ ਸੀ।
ਸਾਡੇ ਸਾਡੇ ਥਰੂ ਸੀ। ਹਾਂ ਹਾਂਜੀ।
ਅੱਛਾ ਜੀ,
ਸੋ ਤੁਹਾਡੀ ਕੀ ਮੰਗ ਹੈ ਹੁਣ?
ਆਪਣੀ ਮੰਗ ਤਾਂ ਇਹੀ ਆ ਵੀ ਬਸ ਨਿਆਂ ਹੋਣਾ ਚਾਹੀਦਾ ਭਾਜੀ।
ਧੰਨਵਾਦ।
ਧੰਨਵਾਦ।